ਤੁਸੀਂ ਜੁੜੇ ਹੋ Sadiq Live khabarnama ਨਾਲ। ਅੱਜ ਸਾਡੀ ਟੀਮ ਪਹੁੰਚੀ ਹੈ ਬਰਾੜ ਗੁੜ ਘੁਲਾੜੇ ਤੇ, ਜਿੱਥੇ ਬੜੀ ਵਧੀਆ ਤਕਨੀਕ ਨਾਲ ਜਿਹੜਾ ਦੇਸੀ ਗੁੜ ਆ ਤਿਆਰ ਕੀਤਾ ਜਾਂਦਾ ਹੈ, ਬਿਸਕੁਟ ਤਿਆਰ ਕੀਤੇ ਜਾਂਦੇ ਆ, ਰਾਅ ਖੰਡ ਤਿਆਰ ਕੀਤੀ ਜਾਂਦੀ ਹੈ, ਸ਼ੱਕਰ ਤਿਆਰ ਕੀਤੀ ਜਾਂਦੀ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਤੁਹਾਨੂੰ ਗੁੜ ਦੀ ਤਸਵੀਰ ਦਿਖਾਉਣਗੇ ਤੇ ਫਿਰ ਆਪਾਂ ਚੱਲਦੇ ਹਾਂ, ਆਓ ਗੱਲਬਾਤ ਕਰਦੇ ਹਾਂ ਲਾਈਵ ਹਰਮੇਸ਼ ਸਿੰਘ ਮੇਸ਼ਾ ਬਰਾੜ ਮਾਨੀ ਸਿੰਘ ਵਾਲਾ, ਜਿਹਨੇ 1 ਏਕੜ ਦੇ ਵਿੱਚ ਇਹ ਘੁਲਾੜਾ ਲਾਇਆ ਤੇ ਮੌਸਮ ਦੀ ਖਰਾਬੀ ਕਾਰਨ ਇਹ ਕਾਫੀ ਦਿਨਾਂ ਤੋਂ ਚਲਾਇਆ ਅੱਜ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਤੇ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ ਜਿੱਥੇ ਗੁੜ ਤਿਆਰ ਹੋ ਰਿਹਾ। ਗੁੜ ਨੂੰ ਜਿਹੜਾ ਗੰਨੇ ਨੂੰ ਪੀੜਿਆ ਜਾਂਦਾ ਬੜੇ ਵਧੀਆ ਤਰੀਕੇ ਨਾਲ, ਸਾਫ਼ ਤਰੀਕੇ ਨਾਲ। ਫਿਰ ਉਸ ਤੋਂ ਬਾਅਦ ਇਹ ਜਿਹੜਾ ਇਹਦਾ ਜੂਸ ਨਿਕਲਦਾ ਤੇ ਬੜੀ ਸਫਾਈ ਨਾਲ ਇਹਦੇ ਹੌਦ ਹੈ, ਵੇਖੋ ਇਹ ਜਾਲੀਆਂ ਲੱਗੀਆਂ ਹੋਈਆਂ ਵੀ ਕੋਈ ਜਾਨਵਰ ਨਾ ਡਿੱਗੇ ਇਹਦੇ ਵਿੱਚ। ਉਸ ਤੋਂ ਬਾਅਦ ਇਹਨੂੰ ਇਹ ਪਾਈਪ ਰਾਹੀਂ ਇੱਥੇ ਜਿਹੜਾ ਗੰਨੇ ਦਾ ਜੂਸ ਹੈ ਇੱਧਰ ਜਾਂਦਾ। ਫਿਰ ਉਸ ਤੋਂ ਬਾਅਦ ਇਹ ਸਾਫ਼ ਹੁੰਦਾ ਤੇ ਇਹ ਦੂਜਾ ਆਪਣਾ ਭਿੰਡੀਆਂ ਦੇ ਪਾਣੀ, ਭਿੰਡੀਆਂ ਦੀਆਂ ਜੜ੍ਹਾਂ, ਉਹਨਾਂ ਨਾਲ ਸਾਫ਼ ਕੀਤਾ ਜਾਂਦਾ। ਓਕੇ, ਤੇ ਉਹ ਦੇਸੀ ਤਰੀਕੇ ਨਾਲ ਤਿਆਰ ਕੀਤਾ ਹੋਇਆ ਗੁੜ। ਅੱਜ ਅਸੀਂ ਪਹੁੰਚੇ ਹਾਂ ਬਰਾੜ ਗੁੜ ਘੁਲਾੜੇ ਤੇ, ਤੇ ਤੁਹਾਡੇ ਨਾਲ ਗੱਲ ਕਰਾਉਣੇ ਆ ਹਰਮੇਸ਼ ਸਿੰਘ ਮੇਸ਼ਾ ਬਰਾੜ, ਜਿਨ੍ਹਾਂ ਨੇ ਘੁਲਾੜਾ ਚਲਾਇਆ। ਹਾਂਜੀ ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ।
ਅੱਛਾ ਬਰਾੜ ਸਾਹਿਬ, ਮੈਨੂੰ ਇਹ ਦੱਸੋ ਵੀ ਇਹ ਤੁਹਾਨੂੰ ਸ਼ੌਂਕ ਸੀ ਜਾਂ ਪਿੰਡਾਂ ਨੂੰ ਲੋੜ ਸੀ ਇਹਦੀ?
ਪਿੰਡਾਂ ਨੂੰ ਲੋੜ ਸੀ ਜੀ, ਸਾਡੇ ਏਰੀਏ 'ਚ ਹੈ ਹੀ ਨਹੀਂ ਇੱਥੇ ਘੁਲਾੜਾ ਇਹੋ ਜਿਹਾ ਗੁੜ ਵਾਲਾ। ਇੱਕ ਮਰਾੜੀ ਆ ਬੜੇ ਚਿਰ ਦਾ ਪੁਰਾਣਾ, ਤੇ ਇਹਦੇ ਕਰਕੇ ਫਿਰ ਆਪਣਾ ਇੱਕ ਰਿਸ਼ਤੇਦਾਰ ਵੀ ਹੈ, ਦੋਸਤ ਵੀ ਹੈ, ਬਰਾੜ ਰਾਇਲ ਲਾਈਫ ਵਾਲਾ ਸੰਦੀਪ ਸਿੰਘ ਸਨੀ ਬਰਾੜ ਚੰਡੀਗੜ੍ਹ ਤੋਂ, ਮੇਰੇ ਰਿਸ਼ਤੇਦਾਰ ਆ। ਉਹਨਾਂ ਨੇ ਫਿਰ ਇਹ ਕਿਹਾ ਇਸ ਚੀਜ਼ ਬਾਰੇ ਵੀ ਤੁਸੀਂ ਇਹ ਕੰਮ ਕਰੋ।
ਅੱਛਾ ਬਰਾੜ ਸਾਹਿਬ, ਮੈਨੂੰ ਇਹ ਦੱਸੋ ਵੀ ਤੁਸੀਂ ਕਿੰਨੇ ਤਰ੍ਹਾਂ ਦਾ ਗੁੜ ਤਿਆਰ ਕਰਦੇ ਆ?
ਹਜੇ ਤਾਂ ਜੀ ਆਪਣਾ ਨਵਾਂ ਨਵਾਂ ਕੰਮ ਹੈ, 15-20 ਦਿਨ ਹੀ ਹੋਏ ਆ। ਆਉਣ ਵਾਲੇ ਸਮੇਂ 'ਚ ਸਾਰੇ ਤਰ੍ਹਾਂ ਦਾ ਗੁੜ ਤਿਆਰ ਕਰਾਂਗੇ।
ਅੱਛਾ, ਤੇ ਸ਼ੱਕਰ ਵੀ ਹੈਗੀ ਇੱਥੇ?
ਹਾਂਜੀ, ਸ਼ੱਕਰ ਵੀ ਹੈਗੀ ਆ, ਬਿਸਕੁਟ ਵੀ ਗੁੜ ਵਾਲੇ ਬਣਵਾਉਣੇ ਆ ਅਸੀਂ, ਗੁੜ ਵਾਲੇ ਤੇ ਵੇਸਣ ਵਾਲੇ। ਸ਼ੱਕਰ ਵੀ ਆਪਦੀ ਤਿਆਰ ਕਰਦੇ ਆ। ਗੁੜ ਡਰਾਈ ਫਰੂਟ ਵਾਲਾ ਵੀ ਹੈਗਾ, ਗੁੜ ਹੈਗਾ ਆਪਣੇ ਕੋਲੇ ਸੌਂਫ ਜਵੈਣ ਵਾਲਾ ਵੀ, ਤੇ ਦੂਸਰਾ ਆਮ ਜਿਹੜਾ ਆਪਾਂ ਘਰੇ ਚਾਹ ਲਈ ਵਰਤਦੇ ਆ, ਉਹ ਸਾਰੇ ਤਰ੍ਹਾਂ ਦਾ ਗੁੜ।
ਅੱਛਾ, ਇਹ ਗੰਨਾ ਤੁਸੀਂ ਕਿੱਥੋਂ ਲੈ ਕੇ ਆਏ ਆ ਫਿਰ?
ਗੰਨਾ ਆਪਾਂ ਲਾਇਆ ਸੀ ਜੀ ਪਿਛਲੇ ਸਾਲ, 3 ਕੁ ਕਿੱਲੇ ਆਪਣਾ ਆਪਦਾ ਘਰ ਦਾ ਹੀ ਗੰਨਾ, ਤੇ 4 ਮਹੀਨੇ ਹੋ ਗਏ ਉਹਨੂੰ ਕੋਈ ਰੇਹ ਸਪਰੇਅ ਨਹੀਂ ਕੀਤੀ।
ਇਹ ਨਹਿਰ ਦੇ ਪਾਣੀ ਨਾਲ ਹੀ ਸਾਰਾ ਉਹ ਪਾਲਿਆ ਆਪਾਂ, ਤੇ ਮਿਠਾਸ ਬਹੁਤ ਆਪਣੇ ਗੁੜ ਦੇ ਵਿੱਚ।
ਅੱਛਾ, ਤੇ ਦੂਜਾ ਆਪਣਾ ਇਹ ਗੰਨਾ ਕਿੰਨੀ ਤਰ੍ਹਾਂ ਦਾ ਹੁੰਦਾ, ਮੰਨ ਲਓ ਜਿਵੇਂ 64 ਜਾਂ 75 ਜਾਂ ਇਹ ਕਿੰਨੀਆਂ ਕਿਸਮਾਂ ਦਾ ਹੁੰਦਾ?
ਗੰਨੇ ਦੀਆਂ ਤਾਂ ਬਹੁਤ ਵੈਰਾਈਟੀਆਂ ਜੀ, ਵੈਸੇ 85 ਦਾ ਕਹਿੰਦੇ ਗੁੜ ਸਭ ਤੋਂ ਚੰਗਾ ਬਣਦਾ, ਗੁੜ ਸ਼ੱਕਰ 85 ਗੰਨੇ ਦਾ ਬਹੁਤ ਵਧੀਆ ਬਣਦਾ।
ਅੱਛਾ, ਜਿਵੇਂ ਹੁਣ ਸੀਜ਼ਨ ਚੱਲ ਰਿਹਾ, ਗੁੜ ਦਾ ਸੀਜ਼ਨ ਚੱਲ ਰਿਹਾ, ਤੇ ਇਹ ਤੁਹਾਡਾ ਮੰਨ ਲਓ ਅੱਗੇ ਕਿੰਨਾ ਟਾਈਮ ਇਹ ਤੁਸੀਂ ਇਹ ਗੁੜ ਜਿਹੜਾ ਬਣਾਓਗੇ?
ਅਸੀਂ ਮਾਰਚ ਅਪ੍ਰੈਲ ਤਾਈਂ ਚਲਾਵਾਂਗੇ ਜੀ।
ਅੱਛਾ, ਤੇ ਇੱਕ ਜਾਣਕਾਰੀ ਹੋਰ ਦਿਓ, ਜਿਹੜਾ ਇਹ ਗੁੜ ਹੈ ਇਹ ਮੰਨ ਲਓ ਜਿਵੇਂ ਹੁਣ ਚਾਹ ਲਈ ਵਰਤਦੇ ਆ ਘਰੇ, ਮੰਨ ਲਓ ਕੀ ਸੁਝਾਅ ਦੇਣਾ ਚਾਹੁੰਦੇ ਆ, ਉਹ ਕਿਵੇਂ ਵਰਤਣਾ ਚਾਹੀਦਾ, ਕਿਵੇਂ ਰੱਖਣਾ ਚਾਹੀਦਾ ਉਹਨੂੰ?
ਹਾਂਜੀ ਹਾਂਜੀ। ਮੈਂ ਤਾਂ ਜੀ ਹਜੇ ਆਪ ਟ੍ਰੇਨਿੰਗ ਲੈਣ ਜਾਣਾ, ਐਵੇਂ ਮੈਂ ਲੋਕਾਂ ਨੂੰ ਬਾਹਲਾ ਸਿਆਣਾ ਬਣ ਕੇ ਦੱਸਾਂ ਹਨਾ, ਆਪਣਾ ਤਾਂ ਹਜੇ ਪਹਿਲੀ ਵਾਰੀ ਹੈ। ਤੇ ਉਹ ਮੇਰਾ ਇੱਕ ਦੋਸਤ ਹੈ ਮੱਲ ਕੇ ਗੁੜ ਘਲਾੜਾ ਲੱਗਿਆ ਹੋਇਆ ਉਹਦਾ, ਉਹਨੇ ਮੈਨੂੰ ਕੁਛ ਕੁ ਜਾਣਕਾਰੀ ਦਿੱਤੀ ਹੈ। ਉਹ ਕਹਿੰਦੇ ਵੀ ਇਹਨੂੰ ਕਰੇਟਾਂ ਦੇ ਵਿੱਚ ਪਾ ਕੇ, ਤੇ ਜਿਵੇਂ ਅੱਜ ਕੱਲ੍ਹ ਧੁੰਦ ਦੇ ਦਿਨ ਚੱਲ ਰਹੇ, ਅੱਜ ਵੇਖੋ ਕਿੰਨੀ ਧੁੰਦ ਹੈ, ਹੀਟ ਦੇਣੀ ਚਾਹੀਦੀ ਹੈ ਅੱਜ ਕੱਲ੍ਹ 3-4 ਮਹੀਨੇ, ਤੇ ਜਿਹੜੇ ਅਗਲੇ 3-4 ਮਹੀਨੇ ਆ ਉਦੋਂ ਵੈਸੇ ਹੀ ਹਵਾ ਖੁਸ਼ਕ ਹੁੰਦੀ ਹੈ, ਉਦੋਂ ਗੁੜ ਠੀਕ ਰਹਿੰਦਾ। ਗਾਂਹ ਸਾਉਣ ਭਾਦੋਂ 'ਚ ਜਾ ਕੇ ਇਹਨੂੰ ਏਸੀ ਵਾਲੇ ਕਮਰੇ 'ਚ 27 ਡਿਗਰੀ ਸ਼ਾਇਦ ਕਹਿੰਦੇ ਟੈਂਪਰੇਚਰ ਦੇਣਾ ਚਾਹੀਦਾ, ਫਿਰ ਗੁੜ ਖਰਾਬ ਨਹੀਂ ਹੁੰਦਾ। ਤੇ ਇੱਕ ਬਜ਼ੁਰਗ ਆ ਉੱਧਰ ਜਲੰਧਰ ਕੰਨੀ ਦੇ, ਉਹਨਾਂ ਦੀਆਂ ਮੈਂ ਵੀਡੀਓ ਦੇਖਦਾ ਹੁੰਦਾ, ਉਹ ਤਾਂ ਕਹਿੰਦੇ ਗੁੜ ਭਲਾ 4 ਸਾਲ ਰੱਖੀ ਰੱਖੋ, ਜਿੰਨਾ ਗੁੜ ਪੁਰਾਣਾ ਹੋਈ ਜਾਂਦਾ ਉਨਾ ਹੀ ਚੰਗਾ ਹੋਈ ਜਾਂਦਾ, ਉਹਦੀ ਕੁਆਲਿਟੀ ਵਧੀਆ ਬਣੀ ਜਾਂਦੀ।
ਤੇ ਪਿੰਡਾਂ ਦੇ ਲੋਕਾਂ ਨੂੰ ਕੀ ਮੈਸੇਜ ਲਾਓਗੇ ਵੀ ਇੱਥੋਂ ਜਿਹੜਾ ਤੁਸੀਂ ਹੁਣ ਗੁੜ ਸੇਲ ਕਰ ਰਹੇ ਆ, ਕੀ ਰੇਟ ਸੇਲ ਕਰ ਰਹੇ ਆ, ਤੇ ਪਿੰਡਾਂ ਵਾਲਿਆਂ ਨੂੰ ਕੋਈ ਹੋਰ ਵੀ ਕੋਈ ਸਹੂਲਤ ਦੇ ਰਹੇ ਆ ਤੁਸੀਂ?
ਆਪਾਂ ਆਉਣ ਵਾਲੇ ਸਮੇਂ 'ਚ ਜੀ ਕੋਹਲੂ ਲਾਉਣਾ, ਜਿਹਨੂੰ ਲੋ ਪ੍ਰੋਸੈਸਿੰਗ ਕਹਿੰਦੇ ਆ, ਬਲਦਾਂ ਵਾਲਾ ਲਾਵਾਂਗੇ ਜਿਹੜਾ ਪੁਰਾਣੇ ਬਜ਼ੁਰਗਾਂ ਵੇਲੇ ਹੁੰਦਾ ਸੀ। ਤੇ ਆਟਾ ਚੱਕੀ ਵੀ ਲਾਉਣੀ ਆ ਉਹੀ ਪੁਰਾਣੀ, 2-3 ਬਲਦ ਰੱਖਾਂਗੇ, ਬਲਦਾਂ ਵਾਲਾ ਪੁਰਾਣਾ ਜ਼ਮਾਨਾ ਤੁਹਾਨੂੰ ਯਾਦ ਕਰਾਵਾਂਗੇ।
ਅੱਛਾ, ਤੇ ਇਹ ਤੁਹਾਨੂੰ ਇੰਨਾ ਸ਼ੌਂਕ ਕਿੱਥੋਂ ਪੈਦਾ ਹੋਇਆ?
ਹਾਂਜੀ,
ਕਮਾਲ ਹੈ।
ਤੁਹਾਨੂੰ ਦੱਸਿਆ ਜੀ, ਉਹ ਆਪਣੇ ਬਰਾੜ ਸਾਹਿਬ ਆ ਜਿਹੜੇ ਰਿਸ਼ਤੇਦਾਰ ਆਪਣੇ, ਉਹ ਇਸ ਟੌਪਿਕ 'ਤੇ ਬਹੁਤ ਕੰਮ ਕਰ ਰਹੇ ਆ। ਉਹਨਾਂ ਦੇ 2-3 ਮਿੱਤਰ ਆ ਉੱਥੇ ਪੰਚਕੂਲੇ ਰਹਿੰਦੇ ਆ, ਉਹਨਾਂ ਨੇ ਵੀ ਲਾਇਆ ਹੈ ਬਲਦਾਂ ਵਾਲਾ ਕੋਹਲੂ ਵੀ ਲਾਇਆ, ਆਟਾ ਚੱਕੀ ਵੀ ਲਾਈ ਹੈ। ਇੱਕ ਉਹਨਾਂ ਦੇ ਸਾਇੰਟਿਸਟ ਆ ਦੋਸਤ ਕੋਈ, ਉਹਨਾਂ ਦੀਆਂ ਸੇਵਾਵਾਂ ਲੈਂਦੇ ਰਹਿੰਦੇ ਆ ਉਹ, ਉਹਨਾਂ ਨੂੰ ਬਹੁਤ ਜ਼ਿਆਦਾ ਗਿਆਨ ਆ। ਫਿਰ ਉਹਨਾਂ ਦੀਆਂ ਵੀਡੀਓ ਵੂਡੀਓ ਦੇਖ ਲਈਦੀਆਂ ਸਾਰਾ ਕੁਛ, ਤਾਂ ਕਰਕੇ ਸੋਚਿਆ ਵੀ ਆਪਾਂ ਵੀ ਵਿਹਲੇ ਆ ਹੁਣ, ਫ੍ਰੀ ਆ। ਤੇ
ਅੱਛਾ, ਤੇ ਅੱਗੇ ਅੱਗੇ ਤੁਸੀਂ ਇਹ ਮੰਨ ਲਓ ਜਿਵੇਂ ਦਾਲਾਂ ਹੋਰ ਇਹਦੇ ਨਾਲ ਰਿਲੇਟਡ ਹੈ, ਜਿਵੇਂ ਅਚਾਰ ਵਗੈਰਾ, ਠੀਕ ਹੈ, ਤੇ ਕੋਈ ਇਹ ਅੱਗੇ ਤੁਸੀਂ ਇਸ ਚੀਜ਼ ਨੂੰ ਵੀ ਬੜਾਵਾ ਦਿਓਗੇ?
ਹਾਂਜੀ, ਦੇਖੋ ਜੀ ਲੋੜ ਦੀ ਗੱਲ ਆ ਹਨਾ, ਜਿਵੇਂ ਜਿਵੇਂ ਲੋਕ ਡਿਮਾਂਡ ਕਰਨਗੇ ਉਵੇਂ ਉਵੇਂ ਫਿਰ ਆਪਾਂ ਕਰਾਂਗੇ।
ਠੀਕ ਹੈ ਜੀ, ਧੰਨਵਾਦ। ਗੁੜ ਲੈਣਾ ਹੈ ਕਿ ਸ਼ੱਕਰ? ਗੁੜ ਲੈਣਾ ਹੈ। ਅਸੀਂ ਤੁਹਾਡੀ ਗੱਲ ਕਰਾਉਣੇ ਆ ਸਰਬਜੀਤ ਸਿੰਘ ਬਰਾੜ ਨਾਲ। ਬਰਾੜ ਸਾਹਿਬ, ਇਹ ਘਲਾੜਾ ਜਿਹੜਾ ਲਾਇਆ, ਇਹਦੇ ਬਾਰੇ ਤੁਹਾਡਾ ਕੀ ਹੈਗਾ ਵਿਚਾਰ?
ਘਲਾੜਾ ਆਏ ਆ ਜੀ, ਇਹ ਜਿਹੜਾ ਪੁਰਾਤਨ ਤਰੀਕੇ ਨਾਲ ਆਪਾਂ ਗੁੜ ਤਿਆਰ ਕਰਦੇ ਸੀ ਨਾ, ਉਹ ਸਾਰਾ ਪ੍ਰੋਜੈਕਟ ਸਰਪੰਚ ਸਾਹਿਬ ਦੇਖ ਕੇ ਲਿਆਏ ਆ। ਇਹਦੇ ਤੇ ਕਾਫੀ ਇਹਨਾਂ ਨੇ ਸਰਚ ਕੀਤੀ ਆ ਕਾਫੀ ਇਹ ਤੁਰ ਫਿਰ ਕੇ ਦੇਖ ਕੇ ਆਏ ਆ, ਜਿਵੇਂ ਪੁਰਾਤਨ ਤਰੀਕੇ ਨਾਲ ਗੁੜ ਬਣਦਾ ਸੀ, ਪੁਰਾਣੇ ਘੁਲਾੜੇ ਸੀ ਬਿਨਾਂ ਕੈਮੀਕਲ ਤੋਂ, ਤੇ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ ਇੱਥੇ ਗੁੜ ਬਣਾਉਣ ਵਾਸਤੇ, ਤੇ ਬਿਨਾਂ ਜ਼ਹਿਰ ਵਾਲਾ ਗੁੜ ਹੈ ਇਹ, ਵਧੀਆ ਗੁੜ ਆ। ਯਾਨੀ ਕਿ ਆਪਾਂ ਘਰੇ, ਅਸੀਂ ਵੀ ਘਰੇ ਵਰਤਦੇ ਪਏ ਆ ਵੀ ਕੱਲ੍ਹ ਅਸੀਂ ਚਾਹ ਦੋ ਤਿੰਨ ਵਾਰੀ ਚਾਹ ਪੀਤੀ ਬਣਾ ਕੇ, ਤੇ ਵਧੀਆ, ਕੋਈ ਚਾਹ ਫਟਦੀ ਵੀ ਨਹੀਂ, ਕਿਉਂਕਿ ਇਹ ਕੈਮੀਕਲ ਰਹਿਤ ਗੁੜ ਆ।
ਅੱਛਾ, ਪਿੰਡਾਂ ਦੇ ਲੋਕਾਂ ਨੂੰ ਕੀ ਮੈਸੇਜ ਲਾਉਣਾ ਚਾਹੁੰਦੇ ਹੋ?
ਮੈਸੇਜ ਲਾਉਂਦੇ ਆ ਵੀ ਇਹ ਜਿਹੜੀ ਹੈਗੀ ਆਪਣਾ ਜਿਹੜਾ ਖੰਡ ਆ, ਉਹ ਸਲਫਰ ਨਾਲ ਤਿਆਰ ਹੁੰਦੀ ਆ ਨਾ, ਉਹ ਨਿਰਾ ਆਪਾਂ ਕੈਂਸਰ ਆ, ਕੈਂਸਰ ਘਰੇ ਲੈ ਕੇ ਜਾਈ ਜਾਂਦੇ ਆ। ਤੇ ਬੇਨਤੀ ਇਹੀ ਆ ਵੀ ਗੁੜ ਇਹ ਕੁਦਰਤੀ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਗੁੜ, ਤੇ ਇਹ ਗੁੜ ਵਰਤ ਕੇ ਵੇਖੋ, ਆਪਣੀ ਰਸੋਈ ਚੋਂ ਖੰਡ ਕੱਢਣੀ ਚਾਹੀਦੀ ਆਪਾਂ ਨੂੰ। ਜੇ ਆਪਾਂ ਇਹ ਵਰਤਾਂਗੇ ਤਾਂ ਬਚੇ ਰਵਾਂਗੇ ਜੀ।
ਅੱਛਾ, ਹੁਣ ਬਰਗਾੜੀ ਜਾਣ ਦੀ ਲੋੜ ਹੈਗੀ ਲੋਕਾਂ ਨੂੰ ਕਿ ਨਹੀਂ?
ਨਾ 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 ਜੀ ਨਾ, ਹੁਣ ਨਾ ਬਰਗਾੜੀ ਨਾ ਕਿਤੇ ਨੇੜੇ ਤੇੜੇ, ਬਹੁਤ ਵਧੀਆ ਤਰੀਕੇ ਨਾਲ ਗੁੜ ਤਿਆਰ ਕੀਤਾ ਜਾਂਦਾ, ਕਿਤੇ ਦੂਰ ਨਹੀਂ ਜਾਣ ਦੀ ਲੋੜ, ਹੁਣ ਇੱਥੋਂ ਹੀ ਵਧੀਆ ਤੁਹਾਨੂੰ ਲੋਕਾਂ ਨੂੰ ਇਹ ਸਹੂਲਤ ਆ। ਬਹੁਤ ਜਾਇਜ਼ ਰੇਟ ਤੇ ਨਾਲੇ ਦਿੱਤਾ ਜਾ ਰਿਹਾ ਗੁੜ, ਕੋਈ ਬਾਹਲਾ ਇਹਦਾ ਮੁਨਾਫਾ ਨਹੀਂ ਰੱਖਿਆ ਗਾ ਹਜੇ ਤੱਕ।
ਬਹੁਤ ਬਹੁਤ ਧੰਨਵਾਦ ਤੁਹਾਡਾ। ਬਰਾੜ ਸਾਹਿਬ, ਤੁਹਾਡਾ ਕੀ ਤਜਰਬਾ ਇਹ ਗੁੜ ਬਾਰੇ? ਜਿਵੇਂ ਆਸੇ-ਪਾਸੇ ਜਿਵੇਂ ਆਪਾਂ ਬਰਗਾੜੀ ਵੀ ਲੈਣ ਜਾਂਦੇ ਸੀਗੇ ਜਾਂ ਇੱਥੇ ਨਾਲ ਸੁੱਖਣ ਵਾਲਾ ਪਿੰਡ ਹੈ ਜਾਂ ਹੋਰ ਆਲੇ ਦੁਆਲੇ ਸੀਗੇ ਘੁਲਾੜੇ, ਇਹ ਗੁੜ ਤੇ ਉਹ ਗੁੜ ਦੇ ਵਿੱਚ ਤੁਹਾਨੂੰ ਕੀ ਫਰਕ ਲੱਗਿਆ? ਤੁਸੀਂ ਹੁਣ ਘਰੇ ਵਰਤਿਆ, ਆਪ ਦੱਸ ਰਹੇ ਹੋ ਮੈਨੂੰ।
ਗੁਰਵਿੰਦਰ ਵੀਰ ਜੀ, ਪਹਿਲਾਂ ਤਾਂ ਤੁਹਾਡੇ ਆਉਣ ਤੇ ਬਰਾੜ ਘੁਲਾੜੇ ਤੇ ਆਉਣ ਤੇ ਜੀ ਆਇਆਂ ਨੂੰ। ਤੇ ਫਿਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਨਾ ਗੁੜ ਬਹੁਤ ਦੂਰੋਂ ਦੂਰੋਂ ਵੀ ਲਿਆਂਦਾ ਤੇ ਨੇੜਿਓਂ ਵੀ ਲਿਆਂਦਾ, ਘੁਲਾੜੇ ਬਹੁਤ ਲੱਗੇ, ਪਰ ਚਾਹ ਪਾਟ ਜਾਂਦੀ ਸੀ। ਇਹਦੀ ਅਸੀਂ ਪਹਿਲੇ ਦਿਨ ਹੀ ਇੱਥੋਂ ਜਦੋਂ ਬਣਿਆ ਤੇ ਲਗਾਏ ਆ ਤੇ ਚਾਹ ਬਿਲਕੁਲ ਨਹੀਂ ਪਾਟੀ। ਦੋ ਤਿੰਨ ਉਬਾਲੇ ਦਵਾਏ, ਕਈ ਵਾਰੀ ਘਰੋਂ ਆ ਜਿਹੜੀਆਂ ਬੁੜੀਆਂ ਉਹ ਘਾਲੋਂ ਕਰ ਜਾਂਦੀਆਂ, ਚਾਹ ਉਬਲਦੀ ਆ ਤੇ ਗੁੜ ਦੀ ਚਾਹ ਅੱਗੇ ਕਹਿੰਦੇ ਹੁੰਦੇ ਸੀ ਕੋਲੇ ਖੜ੍ਹ ਕੇ ਉਬਾਲੋ ਤੇ ਵੀ ਇਹ ਨਾ ਹੋਵੇ ਕਿਤੇ ਪਾਟ ਜੇ। ਇਸ ਦੀ ਉਬਲੀ ਜਾਂਦੀ ਮੈਂ ਦੇਖੀ ਉੱਦਣ ਤੇ ਨਹੀਂ ਪਾਟੀ ਜੀ, ਬਹੁਤ ਵਧੀਆ।
ਨਹੀਂ ਤੇ ਤੁਹਾਨੂੰ ਇਹਦੇ ਵਿੱਚ ਕੀ ਫਰਕ ਹੈ? ਇਹਨਾਂ ਦਾ ਕੋਈ ਟੈਕਨੀਕਲ ਬਣਾਉਣ ਦਾ ਢੰਗ ਹੋਰ ਹੈ ਕਿ ਕੀ ਵਿਚਾਰ ਆ ਤੁਹਾਡਾ ਇਹਦੇ ਬਾਰੇ?
ਨਹੀਂ, ਇੱਕ ਤਾਂ ਕਿਉਂਕਿ ਨਵਾਂ ਨਵਾਂ ਕੰਮ ਆ, ਸਰਪੰਚ ਸਾਹਿਬ ਵੀ ਬਹੁਤ ਧਿਆਨ ਦਿੰਦੇ ਆ, ਬਾਕੀ ਸਾਫ਼ ਸਫਾਈ ਵੀ ਆ ਕਹਿ ਸਕਦੇ ਆ। ਬਾਕੀ ਕਹਿੰਦੇ ਹੁੰਦੇ ਆ ਵੀ ਕਾਰੀਗਰ ਜਿਹੜੇ ਚੰਗੇ ਆ ਤੇ ਉਹਨਾਂ ਦਾ ਫਿਰ ਕੁਛ ਤਾਂ ਫਰਕ ਹੁੰਦਾ ਹੀ ਆ ਜੀ।
ਅੱਛਾ, ਇੱਕ ਜਿਹੜੀ ਇਹਦੀ ਮੈਲ ਜਿਹੜੀ ਸਾਫ਼ ਕੀਤੀ ਜਾਂਦੀ ਹੈ, ਆਮ ਕਹਿੰਦੇ ਵੀ ਉਹ ਕੋਈ ਕੈਮੀਕਲਾਂ ਨਾਲ ਸਾਫ਼ ਕਰਦੇ ਆ, ਤੇ ਇਹਨਾਂ ਦੇ ਮੈਂ ਦੇਖਿਆ ਵੀ ਇਹ ਜਿਹੜੇ ਭਿੰਡੀ, ਹਾਂਜੀ।
ਭਿੰਡੀ ਦੇ ਨਾਲ। ਹਾਂ, ਇਹ ਭਿੰਡੀ ਦੇ ਨਾਲ ਹੀ ਸਾਫ਼ ਕਰਦੇ ਆ ਜੀ। ਬਿਲਕੁਲ ਤੁਸੀਂ ਵੇਖੋਗੇ ਸਾਫ਼ ਸਫਾਈ ਬਹੁਤ ਆ ਜੀ। ਨਹੀਂ ਤਾਂ ਆਮ ਘੁਲਾੜਿਆਂ ਤੇ ਦੇਖਿਆ ਮੱਖੀਆਂ ਮੁੱਖੀਆਂ ਤੇ ਸਾਫ਼ ਸਫਾਈ ਦਾ ਪ੍ਰਬੰਧ ਥੋੜ੍ਹਾ ਜਿਹਾ ਘੱਟ ਹੁੰਦਾ, ਤੇ ਬਾਈ ਨੇ ਬਹੁਤ ਧਿਆਨ ਦਿੱਤਾ ਕਰ ਇਸ ਗੱਲੋਂ, ਤੇ ਬਾਕੀ ਨਿਗਰਾਨੀ ਵੀ ਆ ਪੂਰੀ ਆ, ਤੇ ਬਾਕੀ ਕੈਮੀਕਲ ਕੋਈ ਨਹੀਂ ਵਰਤਦੇ, ਭਿੰਡੀ ਵਰਤਦੇ ਆ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।